ਕਾਂਤਾయ ਕਲਿਆਣ ਨਿਧਏ ਨਿਧਏ శ్రీనివాసాయ శ్రీనివాసాయ మంగళం. లక్ష్మీ.
ਸ਼੍ਰੀ ਸ਼੍ਰੀ ਨਿਵਾਸਾ ਗੋਵਿੰਦਾ। ਅੱਜ ਚੌਦਾਂ ਦਸੰਬਰ ਦਾ ਦਿਨ ਬੜਾ ਭਾਗਿਆਸ਼ਾਲੀ ਔਰ ਭਗਵਾਨ ਦੀ ਐਸੀ ਅਨੰਨਿਆ ਕਿਰਪਾ ਕਿ ਭਗਵਾਨ ਨੇ ਅੱਜ ਸਾਨੂੰ ਚੁਣਿਆ, ਜਿਹੜੀ ਕਿ ਇਹ ਚੌਥੀ ਵਿਸ਼ਾਲ ਰੱਥ ਯਾਤਰਾ ਹੈ, ਦਿਵਿਆ ਔਰ ਅਲੌਕਿਕ ਰੱਥ ਯਾਤਰਾ ਜਿਹੜੀ ਅੱਜ ਸ਼ੁਰੂ ਹੋ ਚੁੱਕੀ ਹੈ। ਅਸੀਂ ਇਹ ਸਮਝਦੇ ਹਾਂ ਕਿ ਸ਼ਾਇਦ ਸਾਡੇ ਪਿਛਲੇ ਕਰਮਾਂ ਦੇ ਕੁਝ ਪੁੰਨਿਆ ਕਰਮ ਨੇ ਕਿ ਭਗਵਾਨ ਨੇ ਸਾਨੂੰ ਇਸ ਕਾਬਲ ਸਮਝਿਆ, ਕਿਉਂਕਿ ਅਸੀਂ ਇੱਕ ਬਹੁਤ ਵੱਡੇ ਮੂਰਖ ਪ੍ਰਾਣੀ ਹੈ, ਲੇਕਿਨ ਭਗਵਾਨ ਨੇ ਸਾਨੂੰ ਪਿਛਲੀਆਂ ਤਿੰਨ ਰੱਥ ਯਾਤਰਾ ਤੋਂ ਜਿਹੜਾ ਸੁਭਾਗਿਆ ਪ੍ਰਾਪਤ ਕੀਤਾ ਹੈ। ਅੱਜ ਇਹ ਚੌਥੀ ਰੱਥ ਯਾਤਰਾ ਹੈ ਜਿਹਦੇ ਕਿ ਬਾਂਹ ਫੜ ਕੇ ਸਾਨੂੰ ਇਹ ਰੱਥ ਯਾਤਰਾ ਕਢਵਾਉਂਦੇ ਨੇ ਔਰ ਆਪਣੀ ਗੋਦ 'ਚ ਬਿਠਾ ਕੇ ਆਪਣਾ ਆਸ਼ੀਰਵਾਦ ਦਿੰਦੇ ਨੇ। ਔਰ ਇਸੇ ਭਗਵਾਨ ਦੀ ਕਿਰਪਾ ਦੇ ਨਾਲ ਅਸੀਂ ਕਹਿੰਦੇ ਹਾਂ ਕਿ ਜਿਹੜਾ ਜਿਹੜਾ ਵੀ ਅੱਜ ਭਗਵਾਨ ਦੇ ਨਤਮਸਤਕ ਹੋਵੇ, ਭਗਵਾਨ ਸਭ ਦੀਆਂ ਝੋਲੀਆਂ ਭਰਨ, ਸਭ ਦਾ ਜੀਵਨ ਬਦਲੇਗਾ, ਕਿਉਂਕਿ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ ਔਰ ਮਾਂ ਮਹਾਲਕਸ਼ਮੀ ਔਰ ਮਾਂ ਭੂ ਦੇਵੀ ਸੰਗ ਰੱਥ ਤੇ ਵਿਰਾਜਮਾਨ ਹੋ ਚੁੱਕੇ ਹੈ। ਸਾਰਿਆਂ ਦੇ ਅੱਗੇ ਤੁਹਾਡੇ ਚੈਨਲ ਰਾਹੀਂ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਜਿੱਥੋਂ ਤੱਕ ਹੋ ਸਕੇ ਲੁਧਿਆਣਾ ਨਗਰੀ 'ਚ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਦੇ ਰੱਥ ਯਾਤਰਾ ਮਾਰਗ 'ਚ ਆਓ, ਭਗਵਾਨ ਦੇ ਦਰਸ਼ਨ ਕਰੋ ਔਰ ਅਨੰਨਿਆ ਅਨੰਨਿਆ ਕਿਰਪਾ ਪ੍ਰਾਪਤ ਕਰੋ। ਇਹ ਰੱਥ ਯਾਤਰਾ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਚੱਲ ਕੇ ਜੀ ਫਾਊਂਟੇਨ ਚੌਂਕ, ਫਾਊਂਟੇਨ ਚੌਂਕ ਤੋਂ ਰਾਣੀ ਝਾਂਸੀ ਰੋਡ, ਰੂਪ ਸਕੁਅਰ, ਰੂਪ ਸਕੁਅਰ ਤੋਂ ਸਰਦਾਰ ਜਵੈਲਰਸ, ਆਰਤੀ ਚੌਂਕ ਤੋਂ ਹੁੰਦੀ ਹੋਈ ਮਹਾਰਾਜਾ ਰਜੈਂਸੀ, ਮਹਾਰਾਜਾ ਰਜੈਂਸੀ ਤੋਂ ਅੱਗੇ ਜਾ ਕੇ ਇਹ ਖਤਮ ਹੋਣੀ ਹੈ ਜੀ ਆਪਣੇ ਸੰਧੂ ਟਾਵਰ ਦੇ ਨਾਲ। ਉੱਥੇ ਇਹ ਬਹੁਤ ਵੱਡਾ ਜਿਹੜਾ ਸਵਾਗਤੀ ਮੰਚ ਹੈ ਉਹ ਲਗਵਾ ਕੇ ਉੱਥੇ ਜਿਹੜਾ ਹੈ ਜੀ ਸਾਡੀ ਇਹ ਯਾਤਰਾ ਜਿਹੜਾ ਸੰਪੰਨ ਹੋਣਾ ਜੀ। ਜੈ ਗੁਰੂ। ਤਿੰਨ ਜਗ੍ਹਾ ਮਹਾ ਆਰਤੀ ਹੈ ਜੀ, ਔਰ ਜਿਹੜੀ ਪਹਿਲੀ ਆਰਤੀ ਹੈ ਮਹਾ ਆਰਤੀ ਆਰਤੀ ਸਟੀਲ ਵਾਲੇ ਕਰ ਰਹੇ ਨੇ ਜੀ। ਪਹਿਲੀ ਵਾਰ ਇਹ ਹੋ ਰਿਹਾ ਕਿ ਆਰਤੀ ਸਟੀਲ ਵਾਲੇ ਮਹਾ ਆਰਤੀ ਕਰ ਰਹੇ ਨੇ ਜੀ। ਔਰ ਉਸ ਤੋਂ ਬਾਅਦ ਦੂਸਰੀ ਜਿਹੜੀ ਮਹਾ ਆਰਤੀ ਹੈ ਉਹ ਵੀਕੇ ਹਰਜਾਈ ਦੇ ਬਾਹਰ ਹੈ ਜੀ। ਟੀਟੂ ਪਾਇਲਟ ਜੀ ਵੀ ਮਹਾ ਆਰਤੀ ਕਰ ਰਹੇ ਨੇ ਜੀ। ਔਰ ਉਸ ਤੋਂ ਬਾਅਦ ਜਿਹੜੀ ਐਂਡ ਤੇ ਮਹਾ ਆਰਤੀ ਦਾ ਆਯੋਜਨ ਸਾਡੇ ਮਾਨਯੋਗ ਸਤਿਕਾਰਯੋਗ ਸ਼੍ਰੀ ਪ੍ਰਵੀਨ ਅਗਰਵਾਲ ਐਮਕੇ ਜੀ ਹੈ, ਉਹਨਾਂ ਨੇ ਵੀ ਮਹਾ ਆਰਤੀ ਔਰ ਛੱਪਨ ਭੋਗ ਦੀ ਜਿਹੜਾ ਵਿਵਸਥਾ ਕੀਤੀ ਗਈ ਹੈ। ਔਰ ਰਸਤਿਆਂ ਦੇ ਵਿੱਚ ਕਈ ਜਗ੍ਹਾ ਤੱਕ ਕ੍ਰੇਨ ਲਗਾ ਕੇ ਵੀ ਛੱਪਨ ਭੋਗ ਦਾ ਜਿਹੜਾ ਉਹ ਵਿਵਸਥਾ ਕੀਤੀ ਗਈ। ਮੇਰਾ ਤਾਂ ਐਸਾ ਮੰਨਣਾ ਹੈ ਕਿ ਅੱਜ ਬ੍ਰਹਮਾਂਡ ਦੇ ਵਿੱਚ ਦੇਵੀ ਦੇਵਤਾ ਵੀ ਜਿਹੜੇ ਹੈ ਉਹ ਅੱਜ ਧਰਤੀ ਤੇ ਉਤਰ ਕੇ ਸਾਰਿਆਂ ਨੂੰ ਆਪਣਾ ਆਸ਼ੀਰਵਾਦ ਦੇ ਰਿਹਾ ਹੈ। ਖਾਸ ਤੌਰ ਦੇ ਉੱਪਰ ਜਿਹੜੀ ਇਹ ਨਾਰਥ ਦੀ ਸਾਨੂੰ ਵੱਡੀ ਰੱਥ ਯਾਤਰਾ ਬਣ ਗਈ ਹੈ, ਤਾਂ ਮੇਰਾ ਤਾਂ ਐਸਾ ਹੀ ਮੰਨਣਾ ਕਿ ਪੂਰੇ ਨਾਰਥ ਵਰਤ ਜਿਹੜੇ ਜਿਹੜੇ ਭਾਰਤ ਵਰਸ਼ ਦੇ ਲੋਕ ਨੇ ਅੱਜ ਉਹ ਭਗਵਾਨ ਨੂੰ ਨਤਮਸਤਕ ਹੋਣ ਲਈ ਆਏ ਆ ਜੀ। ਜੈ ਗੋਵਿੰਦਾ।
ਅੱਜ ਜਿਹੜੀ ਤਿਰੂਪਤੀ ਬਾਲਾਜੀ ਦੀ ਯਾਤਰਾ, ਰਥ ਯਾਤਰਾ ਲੁਧਿਆਣਾ ਵਿੱਚ ਕੱਢੀ ਜਾ ਰਹੀ ਹੈ, ਬਹੁਤ ਹੀ ਮੈਂ ਕਹਿ ਸਕਦੀ ਹਾਂ ਵੀ ਚੰਗੇ ਤਰੀਕੇ ਦੇ ਨਾਲ, ਬਹੁਤ ਭਾਵਨਾਵਾਂ ਦੇ ਨਾਲ ਜਿਹੜੀ ਅੱਜ ਰਥ ਯਾਤਰਾ ਹੈ ਇਹ ਕੱਢੀ ਜਾ ਰਹੀ ਹੈ, ਜਿਹੜੀ ਦੁਰਗਾ ਮਾਤਾ ਮੰਦਿਰ ਤੋਂ ਸ਼ੁਰੂ ਹੋ ਕੇ ਆਰਤੀ ਚੌਂਕ ਹੁੰਦੇ ਹੋਏ ਸ਼ਹਿਨਸ਼ਾਹ ਪੈਲੇਸ ਜਾ ਕੇ ਇਹ ਸਮਾਪਤੀ ਹੋਣੀ ਹੈ। ਔਰ ਅੱਜ ਲੁਧਿਆਣੇ ਦੀ ਧਰਤੀ ਹੋਰ ਵੀ ਪਵਿੱਤਰ ਹੋ ਗਈ ਹੈ ਗੋਵਿੰਦਾ ਜੀ ਦੇ, ਤਿਰੂਪਤੀ ਬਾਲਾ ਜੀ ਦੇ ਦਰਸ਼ਨ ਕਰਕੇ ਔਰ ਇੱਥੇ ਉਹਨਾਂ ਦੇ ਚਰਨ ਪੈ ਕੇ। ਔਰ ਮੈਂ ਆਸ ਕਰਦੀ ਹਾਂ ਤਿਰੂਪਤੀ ਬਾਲਾ ਜੀ ਇਸੇ ਤਰੀਕੇ ਨਾਲ ਆਪਣੇ ਆਸ਼ੀਰਵਾਦ ਲੁਧਿਆਣਾ ਵਾਸੀਆਂ ਤੇ ਬਣਾਏ ਰੱਖਣ। ਜੈ ਗੋਵਿੰਦਾ।
ਮੈਂ ਕਹਿੰਦੀ ਹਾਂ, ਉਤਸ਼ਾਹ ਦੀ ਅਗਰ ਗੱਲ ਕਰੀਏ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈ। ਇੰਨੀ ਸੰਗਤ ਦੂਰੋਂ ਨੇੜਿਓਂ ਹਰ ਜਗ੍ਹਾ ਚੱਲ ਕੇ ਆਈ ਹੈ ਗੋਬਿੰਦਾ ਜੀ ਦੇ ਦਰਸ਼ਨ ਕਰਨ ਵਾਸਤੇ, ਔਰ ਸ਼ਰਧਾ ਉਹਨਾਂ ਦੀਆਂ ਅੱਖਾਂ 'ਚ ਨਜ਼ਰ ਆ ਰਹੀ ਹੈ ਕਿ ਜਦੋਂ ਪਰਦਾ ਚੱਕਿਆ ਗਿਆ ਔਰ ਉਹਨਾਂ ਦੇ ਦਰਸ਼ਨ ਹੋਏ ਤਾਂ ਕੱਲੀ ਕੱਲੀ ਜਿਹੜੀ ਸੰਗਤ ਹੈ ਉਹ ਬੜੇ ਚੈਨ ਸੁੱਖ ਨਾਲ ਉਹਨਾਂ ਦੇ ਦਰਸ਼ਨ ਕਰ ਰਹੀ ਸੀ ਤੇ ਉਹਨਾਂ ਦੀਆਂ ਅੱਖਾਂ ਭਰੀਆਂ ਹੋਈਆਂ ਸੀ, ਉਹ ਖੁਸ਼ੀ ਖੁਸ਼ੀ ਨਾਲ ਭਰੀਆਂ ਹੋਈਆਂ ਸੀ ਕਿ ਵੀ ਅੱਜ ਪ੍ਰਭੂ ਇੱਥੇ ਆਪ ਵਿਰਾਜਮਾਨ ਨੇ ਔਰ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਰਿਹਾ।
ਤਿਰੂਪਤੀ ਬਾਲਾ ਜੀ ਜਿਹੜੀ ਚੈਰੀਟੇਬਲ ਟਰਸਟ ਇਹਨਾਂ ਨੇ ਬਣਾਈ ਹੈ, ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ। ਰਜੀਵ ਗਰਗ ਔਰ ਉਹਨਾਂ ਦੀ ਪੂਰੀ ਟੀਮ, ਜਿਹੜੇ ਚੇਅਰਮੈਨ ਹੈ, ਸੈਕਟਰੀ ਹੈ, ਬਹੁਤ ਹੀ ਵਧੀਆ ਅਰੇਂਜਮੈਂਟ ਕੀਤਾ ਹੈ ਔਰ ਲੁਧਿਆਣੇ ਵਾਸੀਆਂ ਨੂੰ ਮੈਂ ਵਧਾਈ ਦਿੰਦਾ ਕਿ ਤਿਰੂਪਤੀ ਬਾਲਾ ਜੀ ਦੇ ਸਾਕਸ਼ਾਤ ਉਹਨਾਂ ਨੂੰ ਦਰਸ਼ਨ ਹੋ ਰਹੇ ਆ। ਜੈ ਬਾਲਾ ਜੀ।
ਤਿਰੂਪਤੀ ਬਾਲਾ ਜੀ ਮਹਾਰਾਜ ਦੀ ਸ਼ੁਭ ਯਾਤਰਾ ਦੁਰਗਾ ਮਾਤਾ ਮੰਦਿਰ ਵਿਖੇ ਸ਼ੁਰੂ ਹੋ ਰਹੀ ਹੈ। ਸਮੁੱਚੇ ਧਰਮਾਂ ਦੇ ਲੋਕ ਇੱਥੇ ਨਤਮਸਤਕ ਹੋਣ ਲਈ ਆਏ ਨੇ। ਅਜਿਹੀਆਂ ਯਾਤਰਾ ਜਿਹੜੀਆਂ ਏਕਤਾ, ਭਾਈਚਾਰਕ ਸਾਂਝ ਦੇ ਪ੍ਰਤੀਕ ਹੁੰਦੀਆਂ। ਅੱਜ ਤੁਸੀਂ ਦੇਖੋਗੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਭ ਇੱਕ ਮਤ ਹੋ ਕੇ ਬਾਲਾ ਜੀ ਮਹਾਰਾਜ ਦੀ ਯਾਤਰਾ ਸ਼ਾਮਲ ਹੋਣਾ ਨੇ। ਹਲਕਾ ਆਤਮ ਨਗਰ ਦਾ ਸੇਵਾਦਾਰ ਹੋਣ ਤੇ ਆਪਣੇ ਵੱਲੋਂ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਅੱਜ ਦੀ ਯਾਤਰਾ ਦੀ ਇੱਥੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਅਰਦਾਸ ਕਰਦਾ ਕਿ ਸਾਡੇ ਪੰਜਾਬ 'ਚ ਇਸੇ ਤਰ੍ਹਾਂ ਏਕਤਾ, ਭਾਈਚਾਰਕ ਸਾਂਝ ਬਣੀ ਰਹੇ, ਗੁਰੂਆਂ ਪੀਰਾਂ ਦੇ ਮੇਲੇ ਲੱਗਦੇ ਰਹੇ।
ਭਗਵਾਨ ਦੇ ਦਰਸ਼ਨ ਕਰਨ ਲਈ ਆਏ ਆ, ਭਗਵਾਨ ਨੂੰ ਨਮਸਕਾਰ ਕਰਨ ਲਈ ਆਏ ਆ ਤੇ ਬੜੀ ਖੁਸ਼ੀ ਹੋਈ ਕਿ ਅਸੀਂ ਸਾਰੇ ਮਿਲ ਕੇ ਭਗਵਾਨ ਦੀ ਰੱਥ ਯਾਤਰਾ 'ਚ ਸ਼ਾਮਲ ਹੋ ਰਹੇ ਹਾਂ। ਆਰਤੀ ਕੀਤੀ ਹੈ, ਸਭ ਲਈ ਅਰਦਾਸ ਕੀਤੀ ਹੈ। ਬਹੁਤ ਅੱਛਾ, ਬੜਾ ਖੁਸ਼ੀ ਦਾ ਮੌਕਾ ਹੈ। ਰੱਬ ਦੀ ਹਾਜ਼ਰੀ 'ਚ ਜਦੋਂ ਵੀ ਜਾਈਏ, ਪ੍ਰਭੂ ਦੇ ਚਰਨਾਂ 'ਚ ਜਦੋਂ ਵੀ ਜਾਈਏ, ਉਦੋਂ ਅਰਦਾਸ ਕਰਨ ਲਈ ਸਮਾਂ ਹੁੰਦਾ। ਸਭ ਦੇ ਅੱਛੇ ਜੀਵਨ ਲਈ, ਅੱਛੀ ਤਰੱਕੀ ਲਈ ਪੰਜਾਬ ਦੀ, ਦੇਸ਼ ਦੀ, ਉਹਦੇ ਲਈ ਅਰਦਾਸ ਕੀਤੀ ਹੈ।
ਸੰਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਬਹੁਤ ਉਤਸ਼ਾਹ ਹੈ ਸੰਗਤਾਂ 'ਚ ਔਰ ਇਹ ਜਿਹੜੀਆਂ ਧਾਰਮਿਕ ਜਿਹੜੀਆਂ ਸੇਵਾਵਾਂ ਨੇ, ਇਹ ਚੱਲਦੀਆਂ ਰਹਿਣੀਆਂ ਚਾਹੀਦੀਆਂ।
ਅੱਜ ਦੁਰਗਾ ਮਾਂ ਮੰਦਿਰ ਤੋਂ ਸ਼੍ਰੀ ਤਿਰੂਪਤੀ ਬਾਲਾ ਜੀ ਦੀ ਰੱਥ ਯਾਤਰਾ ਤੇ ਸ਼ਾਮਲ ਸਾਰੇ ਇਲਾਕਾ ਵਾਸੀਆਂ ਨੂੰ ਨਮਸਕਾਰ, ਜੈ ਸ਼੍ਰੀ ਬਾਲਾ ਜੀ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੀ ਹੀ ਪ੍ਰਬੰਧਕ ਕਮੇਟੀ ਨੂੰ ਔਰ ਜਿਨ੍ਹਾਂ ਨੇ ਇਕੱਠੇ ਹੋ ਕੇ ਸ਼੍ਰੀ ਤਿਰੂਪਤੀ ਬਾਲਾ ਜੀ ਦਾ ਅੱਜ ਰੱਥ ਯਾਤਰਾ ਦਾ ਪ੍ਰਬੰਧ ਕੀਤਾ ਹੈ, ਔਰ ਧੰਨਵਾਦ ਕਰਦਾ ਵਾਂ ਔਰ ਸ਼੍ਰੀ ਤਿਰੂਪਤੀ ਬਾਲਾ ਜੀ ਅੱਗੇ ਅਰਦਾਸ ਕਰਦਾ, ਬਾਲਾ ਜੀ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਤਾਂ ਕਿ ਇਸ ਤਰ੍ਹਾਂ ਰਲ ਮਿਲ ਕੇ ਆਪਾਂ ਧਰਮ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ ਔਰ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਮਿਸ਼ਨ ਆ, ਤੇ ਬਾਲਾ ਜੀ ਕਿਰਪਾ ਕਰਨ ਅਸੀਂ ਇਕੱਠੇ ਹੋ ਕੇ ਇੰਨਾ ਵਿਕਾਸ ਕਰੀਏ ਤੇ ਸਾਡੇ ਆਉਣ ਵਾਲੀ ਜਨਰੇਸ਼ਨ, ਸਾਡੇ ਆਉਣ ਵਾਲਾ ਭਵਿੱਖ ਬੱਚਿਆਂ ਦਾ ਤੇ ਉਹ ਸੁਧਰ ਸਕੇ, ਸਾਫ਼ ਹੋ ਸਕੇ। ਔਰ ਨਸ਼ਿਆਂ ਤੋਂ ਬਚ ਕੇ ਨੌਜਵਾਨਾਂ ਨੂੰ ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਆਪਾਂ ਧਰਮ ਦੀ ਤੇ ਸਮਾਜ ਦੀ ਸੇਵਾ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਜੈ ਸ਼੍ਰੀ ਬਾਲਾ ਜੀ।